ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੇ ਜਲਦ ਤੋਂ ਜਲਦ ਕੂੜਾ ਡੰਪ ਕਰਨ ਵਾਲੀ ਜਗ੍ਹਾ ਲੱਭੀ ਜਾਵੇ ਕਿ ਇਹ ਸਮੱਸਿਆ ਰੁਟੀਨ ਦੀ ਵਿੱਚ ਹੈਗੀ ਆ ਦੂ ਲੋਕੀਓ ਲੰਘਦੇ ਆਗੇ ਮੰਦਰ ਜਾਂਦੇ ਆਗੇ ਸਾਰਨੀ ਪ੍ਰੋਬਲਮ ਹੁੰਦੀ ਆ ਬਹੁਤ ਮਾੜੀ ਗੱਲ ਆ ਇਹ ਸਰਕਾਰਾਂ ਵਾ ਸਰਕਾਰਾਂ ਤੁਹਾਡੀਆਂ ਕਮੇਟੀਆਂ ਤੁਹਾਡੀਆਂ ਤੁਸੀਂ ਦੇਖਣਾ ਵਾ ਕੀ ਲੋਕ ਕਿੱਥੇ ਲੰਘਣੀ ਹੈ ਕੱਲ ਨੂੰ ਸ਼ੋਭਾ ਯਾਤਰਾ ਵਾ ਪੱਤ ਸ਼ਹਿਰ ਦੇ ਵਿੱਚ ਜਿਵੇਂ ਜਿਗ ਜਗਾ ਜਿਹੜੀ ਆ ਉਹ ਕੂੜੇ ਢੇਰ ਲੱਗੇ ਆ ਇੱਥੇ ਬੜੀ ਦੇਰ ਤੋਂ ਪ੍ਰੋਬਲਮ ਆ ਰਹੀ ਹੈ ਕੂੜੇ ਦਾ ਡੰਪ ਨਹੀਂ ਮਿਲ ਰਿਹਾ ਪੰਜਾਬ ਦੇ ਵਿੱਚ ਸੰਦੂਰ ਸਿੱਖਾ ਦਾ ਤਿਹਾੜ ਜਿਹੜਾ ਇੱਕ ਦਾ ਪ੍ਰੋਜੈਕਟ ਆ ਕੱਲ ਨੂੰ ਦੇਖੋ ਸ਼ੋਭਾ ਯਾਤਰਾ ਲੰਘਣੀ ਆ ਇੱਥੇ ਕੀ ਹਾਲ ਆ ਕਿਵੇਂ ਲੰਘੂਗੀ ਆ ਦੇਖੋ ਕੀ ਹਾਲ ਆ ਗੰਦਗੀ ਦਾ 4-5 ਦਿਨ ਹੋ ਗਏ ਇੱਥੋਂ ਲੰਘਣਾ ਦੁਭਰਿਆ ਸ਼ਹਿਰ ਟਰਾਈ ਟਰਾਈ ਕਰ ਰਿਹਾ ਵਾ ਲੱਗਣ ਨਾ ਮੇਰੇ ਕੈਨੇਡਾ ਤੋਂ ਆਏ ਹੋਏ ਇਹਦੇ ਇੱਕ ਪੂਰਥਾਲੇ ਦੇ ਹਾਲਾਤ ਕੀ ਆ ਕਿਸੇ ਐਮਸੀ ਕਾਲੀ ਹੋਣ ਕਾਮੀ ਹੋਣ ਕੋਈ ਬੀਜੇਪੀ ਵਾਲੇ ਹੋਣ ਕਿਸੇ ਨੇ ਆਹ ਤਾਂ ਨਾਰਾ ਮਾਰਿਆ ਗੂੜੇ ਕਰਕੇ ਲੋ ਫੜੋਂ ਦੀ ਮਜਬੂਰ ਹੋ ਜਾਣਗੇ ਲੋਕੀ ਜੋ ਹਾਲਾਤ ਲੈਣ ਮੁੱਠਲੇ ਤੇ ਕਰਤੇ ਆ ਪੋਲੀਟਿਕਲ ਲੀਡਰਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸ਼ਹਿਰ ਦੇ ਹਾਲਾਤ ਵੱਤ ਤੋਂ ਵੱਤਰ ਬਣੇ ਆ ਜੀਨਾ ਜੀ ਉਪਦੇਸ਼ ਜੀ ਆਪ ਜੀ ਗ੍ਰਹਿਣਾ ਜੁਗੇਸ਼ਨੀ ਆ ਜੀ ਇਹ ਦੇ ਵਿੱਚ ਕੀ ਕਹੋਗੇ ਇਹ ਊੜੇ ਦੇ ਟੇਰ ਤੋਂ ਪੂਛੇ ਚ ਲੱਗੇ ਆ ਤੇ ਅੱਗੇ ਅਸੀਂ ਇੱਥੇ ਸਾਰਿਆਂ ਨੇ ਇਕੱਠੇ ਕੀਤਾ ਕਿਉਂ ਸਰਕਾਰ ਦੇ ਕੋਲ ਇਹੀ ਮੰਗ ਹੈਗੀ ਆ ਚਾਹੇ ਸ਼ਰਵਤੀ ਦਾ ਪਵਨ ਧਿਆਰ ਆ ਭਾਵੇਂ RAM Navami ਆ ਭਾਵੇਂ ਗੁਰੂ ਗੁਰਦਵਾਰਾ ਸਾਹਿਬ ਆਪਣਾ ਗੁਰਪੁਰਬ ਆ ਚਾਹੇ ਸ਼ਹੀਦੀ ਆ ਚਾਹੇ ਪ੍ਰਕਾਸ਼ ਪੁਰਬ ਆ ਸਾਰੇ ਦਿਨ ਵਾਰ ਪੰਜਾਬ ਦੇ ਵਿੱਚ ਜਿੱਦਾਂ ਹਰ ਧਰਮ ਦੇ ਲੋਕ ਰਹਿੰਦੇ ਆ ਇਹਨਾਂ ਦੀ ਆਸਾ ਨੂੰ ਦੇਖਦਿਆਂ ਹੋਇਆਂ ਮੈਨੂੰ ਨਹੀਂ ਲੱਗਦਾ ਵੀ ਇੱਕ ਦੇਖੋ ਐਡਾ ਵੱਡਾ ਇੱਥੇ ਸਕੂਲ ਵੀ ਆ ਸਤਨਾਮੰਦਰ ਨਾਲਾ ਪੈਰੋ ਬਾਬਾਈ ਦਾ ਮੰਦਰ ਨਾਲਾ ਬੁਜਰੰਗ ਬਲੀ ਜੀ ਦਾ ਔਰ ਆਸਥਾ ਦਾ ਕੇਂਦਰ ਗੋਦਰਾ ਸਾਹਿਬਾ ਲੋਕ ਸੱਚੇ ਮਨੋਂ ਨਤਮਸਤਕ ਹੁੰਦੇ ਇਸ ਦਰਬਾਰ ਦੇ ਉੱਤੇ ਤੇ ਮੇਰੀ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਤੇ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਇਹੀ ਬੇਨਤੀ ਹੈਗੀ ਆ ਵੀ ਇਹ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੇ ਜਲਦ ਤੋਂ ਜਲਦ ਕੂੜਾ ਡੰਬ ਕਰਨ ਵਾਲੀ ਜਗ੍ਹਾ ਲੱਭੀ ਜਾਵੇ ਕਿਉਂਕਿ ਇਹ ਸਮੱਸਿਆ ਕੱਲੀ ਅੱਜ ਦੀ ਨਹੀਂ ਹੈਗੀ ਜੇਕਰ ਅਸੀਂ ਕਹੀਏ ਵੀ ਸ਼ੁਰੂਆਤੀ ਦੇ ਪਾਵਨ ਵਰਗੇ ਤੇ ਹੁਆ ਤਾਂ ਹੀ ਅੱਜ ਖੜੇ ਆਂ ਇਹ ਸਮੱਸਿਆ ਰੁਟੀਨ ਦੀ ਵਿੱਚ ਹੈਗੀ ਆ ਤੇ ਸਰਕਾਰ ਨੂੰ ਇਹਦੇ ਉਤੇ ਵਿਸ਼ੇਸ਼ ਉਪਰਾਲਾ ਕਰਨਾ ਚਾਹੀਦਾ ਹੈ ਇਕੱਲੇ ਵੱਡੇ ਵਾਅਦੇ ਕਰਨ ਨਾਲ ਕੁਝ ਨਹੀਂ ਹੋਣਾ ਇਹਨੂੰ ਜਲਦ ਤੋਂ ਖਤਮ ਕਰਨਾ ਚਾਹੀਦਾ ਜੀ ਨਾ ਜੀ ਆਪਣਾ ਹਮਕਰ ਕਰਾਇਆ ਜੀ ਸਰਚਨਾウトਪਲਾ ਸਾਹਿਬ ਰਾਜਪੀਜਾ ਪਰਵक्ता ਅੱਜ ਕੱਢੀ ਤਾਂ ਤੁਸੀਂ ਕੀ ਕਰਨੀ ਹੈ ਕਰਨੇ ਆ ਜੀ ਮੇਰੇ ਤੋਂ ਪਹਿਲਾਂ ਵੀ ਸੋਨੀ ਜੀ ਨੇ ਦੱਸਿਆ ਤੁਹਾਨੂੰ ਵੀ ਸ਼ਿਵਰਾਤਰੀ ਦੇ ਪਵਨ ਤਿਹਾਰ ਦੇ ਜੋ ਹਿੰਦੂਆਂ ਦੇ ਬਹੁਤ ਹੀ ਪਵਨ ਤਿਹਾਰ ਆ ਇਸ ਮੌਕੇ ਦੇ ਉੱਪਰ ਅਸੀਂ ਅਜੇ ਇੱਥੇ ਪੈਰੋ ਮੰਦਰ ਚੌਂਕ ਦੇ ਵਿੱਚ ਅਤਰਮੰਦਰ ਚੌਂਕ ਇਕੱਠੇ ਹੋਏ ਆ ਮੇਨ ਕਾਰਨ ਇਹੀ ਆ ਵੀ ਜਦੋਂ ਵੀ ਇੱਥੋਂ ਕੋਈ ਵੀ ਸ਼ੋਭਾ ਯਾਤਰਾ ਨਿਕਲਦੀ ਹੈ ਚਾਹੇ ਸ਼ਿਵਰਾਤਰੀ ਹੋਵੇ RAM NAVAI ਹੋਵੇ ਕੋਈ ਵੀ ਦਿਨ-ਤਿਆਰ ਹੋਵੇ ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਸਾਨੂੰ ਇਹ ਇਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ ਸਫਾਈ ਦਾ ਧਿਆਨ ਬਿਲਕੁਲ ਨਹੀਂ ਲਗਾਇਆ ਦਾ ਕੂੜੇ ਦੇ ਢੇਰ ਲੱਗੇ ਆ ਇਹ ਵਾਕਈ ਸੋਨੀ ਜੀ ਨੇ ਜਿਹੜੀ ਗੱਲ ਕਹੀਏ ਆਈਡ ਕਰਨੀ ਹੈਗੀ ਰੂਟੀਨ ਦੇ ਵਿੱਚ ਜੋ ਲੋਕੀ ਇਧਰੋਂ ਲੰਘਦੇ ਆਗੇ ਮੰਦਰ ਜਾਂਦੇ ਆਗੇ ਸਾਰਿਆਂ ਨੂੰ ਇਹ ਪ੍ਰੋਬਲਮ ਆਉਂਦੀ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਜੂਨ ਹੀ ਚੜਕਦੀ ਤੇ ਬਹੁਤ ਮਾੜੀ ਗੱਲ ਆ ਇਹ ਸਰਕਾਰਾਂ ਵਾਸਤੇ ਸਰਕਾਰਾਂ ਨੂੰ ਹੀ ਚਾਹੀਦਾ ਇਹਦੇ 'ਤੇ ਧਿਆਨ ਦੇਣ ਤਾਂ ਕਿ ਜਿਹੜਾ ਲੋਕਾਂ ਨੂੰ ਸੁੱਖਦਾ ਸਾਹ ਮਿਲ ਸਕੇ ਹਾਂ ਯਕੀਨਾ ਜੀ ਪਰੋਂ ਨਦੀਪਮੁਰਾਂ ਸਿੰਘ ਇਹ ਕੀ ਜਿਹੜਾ ਪ੍ਰਧਾਨ ਸੈਸ਼ਨ ਵਾਲਾ ਬੋਲ ਰਹੇ ਤੇ ਕੀ ਕਹਿਣਾ ਚਾਹੋਗੇ ਜਿਹੜੇ ਫਿਲੀਟੇ ਰਿਡਿਟੇ ਲੱਗੇ ਹੋਏ ਉਹਦੇ ਦੇਰ ਬਾਅਦ ਦੇਖੋ ਜੀ ਅਸੀਂ ਹਰ ਵਾਰੀ ਇਹੀ ਕਹਿੰਦੇ ਆ ਇਹ ਕਹਿ ਦਿੰਦੇ ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ ਪਈ ਸਿੱਕਰੀ ਕਿੱਥੇ ਜੀ ਬਲਾਲਾ ਜੀ ਇਹ ਕੋਈ ਜਗ੍ਹਾ ਨਹੀਂ ਮਡੇਕਾ ਉਹਨਾਂ ਦਾ ਜੀ ਅਸੀਂ ਇਹ ਚੀਜ਼ ਤਾਂ ਠੀਕੋ ਨਾਲ ਲਿਆਵਾ ਪਬਲਿਕ ਨੇ ਥੋੜਾ ਦੇਖਾ ਲਿਆਵਾ ਸਰਕਾਰਾਂ ਤੁਹਾਡੀਆਂ ਕਮੇਟੀਆਂ ਤੁਹਾਡੀਆਂ ਤੁਸੀਂ ਦੇਖਣਾ ਵਾ ਕਿ ਜਗ੍ਹਾ ਕਿੱਥੇ ਲੈਣੀ ਹੈ ਅਸੀਂ ਨਹੀਂ ਜਗ੍ਹਾ ਲੈ ਕੇ ਦੇਣੀ ਹੈ ਕਿ ਜੇ ਸਰ ਆਪਣੇ ਸ਼ਹਿਰ ਨਿਵਾਸੀਆਂ ਨੂੰ ਜਗ੍ਹਾ ਲੈ ਕੇ ਦੇਣੀ ਹੋਈ ਸੇ ਦੇਖੋ ਸ਼ੁਰਾਤ ਰੀ ਦਾ ਇੱਡਾ ਪੂਤਰ ਦਿਹਾੜਾ ਆ ਰਿਹਾ ਕੱਲ ਨੂੰ ਸ਼ੋਭਾ ਯਾਤਰਾ ਵਾ ਉਹ ਤੇ ਸ਼ਹਿਰ ਦੇ ਵਿੱਚ ਜੀਲੇ ਜਗ੍ਹਾ ਜਿਹੜੀ ਆ ਉਹ ਗੁੜੇ ਢੇਰ ਲੱਗੇ ਆ ਅਸੀਂ ਪ੍ਰਸ਼ਾਸਨ ਕੋ ਕਮੇਟੀ ਦੇ ਕਮਿਸ਼ਨਰ ਸਾਹਿਬ ਕੋ ਅਸੀਂ ਮੰਗ ਕਰਦੇ ਆ ਕਿ ਇਹਨੂੰ ਸ਼ਾਮ ਤੱਕ ਸਵੈ ਕੀਤਾ ਜਾਵੇ ਨਹੀਂ ਤੇ ਅਸੀਂ ਇਹਦਾ ਹੁਕਮ ਪ੍ਰਦੇਸ਼ ਕਰਾਂ ਪਰਮੇਂਦਰ ਸਿੰਘ ਬੰਨੂ ਜੀ ਠੀਕ ਹੈ ਮੈਂ ਚਾਹੁੰਗਾ ਅੱਜ ਲੋਸ ਜਾ ਰਹੇ ਜਿਹੜਾ ਇਹ ਕੀਤਾ ਗਿਆ ਵਾ ਦੇਖੋ ਜਿਹੜਾ ਸਾਡਾ ਪੰਜਾਬ ਆ ਕਪੂਟਲਾ ਤਾ ਪੈਰਿਸ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਕਿਉਂਕਿ ਸ਼ਿਵਰਾਤਰੀ ਦਾ ਤਿਹਾਰ ਆ ਔਰ ਮੈਂ ਮੋਸਟਲੀ ਦੇਖਿਆ ਵਾ ਕਿ ਇੱਥੇ ਬੜੀ ਦੇਰ ਤੋਂ ਪ੍ਰੋਬਲਮ ਆ ਰਹੀ ਹੈ ਕੂੜੇ ਦਾ ਡੰਪ ਨਹੀਂ ਮਿਲ ਰਿਆ ਸੋ ਮੈਂ ਪੰਜਾਬ ਸਰਕਾਰ ਨੂੰ ਗੁਜਾਰਿਸ਼ ਕਰੂੰਗਾ ਕਿ ਜਲਦੀ ਜਲਦੀ ਜੰਪਟ ਆਇਆ ਜਾਵੇ ਕਿਉਂਕਿ ਇੱਥੇ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦਾ ਤਿਹਾਰ ਜਿਹੜਾ ਇੱਕ ਦਾ ਪ੍ਰਤੀਕ ਆ ਔਰ ਜੋ ਕੱਲ ਨੂੰ ਦੇਖੋ ਸ਼ੋਭਾਤਰਾ ਨੰਗਣੀ ਆ ਇੱਥੇ ਕੀ ਹਾਲ ਆ ਕਿਵੇਂ ਨੰਗੂ ਗਿਆ ਦੇਖੋ ਲੱਗੇ ਹਨੂਮਾਨ ਜੀ ਦਾ ਮੰਦਿਰ ਆ ਸਾਮਣੇ ਮਠਿਆਈ ਦੀ ਸ਼ਾਪ ਆ ਲੋਕ ਉੱਥੋਂ ਮਠਿਆਈ ਦੁਕਾਨ ਤੋਂ ਲੈਂਦੇ ਆ ਉਹ ਜੜੇ ਬੜੇ ਮਸ਼ਹੂਰ ਨੇ ਔਰ ਸਾਹਮਣੇ ਪ੍ਰਾਇਮਰੀ ਸਕੂਲ ਆ ਔਰ ਕੀ ਹਾਲ ਆ ਗੰਦਗੀ ਦਾ 4-5 ਦਿਨ ਹੋ ਗਿਆ ਇੱਥੋਂ ਲੰਘਣਾ ਦੁਭਰਿਆ ਤੇ ਕੱਲ ਨੂੰ ਸ਼ੁਭ ਯਾਤਰਾ ਵਾ ਕਿਵੇਂ ਨੰਗਾ ਕੇ ਮਹਾਰਾਜ ਦੀ ਸ਼ੁਭ ਯਾਤਰਾ ਆ ਸ਼ਿਵਰਾਤਰੀ ਦੇ ਤੇ ਮੈਂ ਤੇ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਤੇ ਜ਼ਰੂਰ ਗੌਰ ਕਰਨਾ ਚਾਹੀਦਾ ਲਾਲੀਪਾਸ਼ ਗਾਰੰਟੀ ਟੈਸਟ ਫਰੰਟ ਇਹ ਕੀ ਕਹਾਂ ਕਿ ਮੈਂ ਚਾਹੁੰਗਾ ਅੱਜ ਪੱਕੀ ਕੀਤਾ ਸੀ ਕਿ ਇੰਨਾ ਇਹ ਜਿਹੜਾ ਦੇਖੋ ਜੀ ਸ਼ਹਿਰ ਤਰਾਹੀ ਟਰਾਈ ਕਰ ਰਿਹਾ ਵਾ ਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਆ ਰਿਹਾ ਵਾ ਔਰ ਦੇਖੋ ਮੈਂ ਇਹ ਕਹਿਣਾ ਇਹਦੇ ਵਿੱਚ ਮੈਂ ਨਗਰ ਕਾਉਂਸਲ ਦਾ ਕਸੂਰ ਨਹੀਂ ਕਰਦਾ ਕਿਉਂਕਿ ਜੇ ਨਗਰ ਕਾਉਂਸਲ ਦੀਆਂ ਜੋ ਜੇ ਮੰਗਾਂ ਇਹ ਮੰਨਣ ਦੀ ਫਰਤੀ ਹੈ ਜਾਂ ਜੋ ਸਵਾਈਸਮ ਕਦੇ ਜਾਇਜ ਮਨਾਉ ਮੰਗੀਆਂ ਜਾਣ ਸਰਕਾਰਾਂ ਦੇ ਉੱਤੇ ਮੈਂ ਕਹਿਣਾ ਚਾਹਨਾ ਕਿ ਜੋ ਸਾਡੀਆਂ ਸਰਕਾਰਾਂ ਜੋ ਸਾਡੇ ਕਪੂਰਥਲ ਦੇ ਲੀਡਰ ਪੈਰਸ ਕਹਿੰਦੇ ਹੀ ਬਣਾਵਾਂਗੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਹਿਲਾ ਵਾਲਾ ਪੈਰਸ ਹੀ ਰਹਿਣ ਦੇ ਜਿਹੜਾ ਪਹਿਲਾ ਪੈਰਸ ਹੈਗਾ ਉਹ ਨਾਲੇ ਪੈਰਸ ਦੇਖ ਕੇ ਜੇ ਕੋਈ ਸਾਡੇ ਬਾਹਰੋਂ ਮਿਲਦਾ ਸੱਜਣ ਮਿੱਤਰ ਮੇਰੇ ਕੈਨੇਡਾ ਤੋਂ ਆਏ ਉਹ ਵੇਖ ਦੇ ਕਿ ਕਪੂਰਥਲ ਦੇ ਹਾਲਾਤ ਕੀ ਆ ਆਪ ਸਰਕਾਰਾਂ ਲਾਰੇ ਲਾ ਕੇ ਆਉਣ ਵਾਲੀਆਂ ਸਫਾ ਦੇ ਵਿੱਚ ਆਉਣ ਵਾਲੀਆਂ ਕਾਂਗਰਸ ਸਰਕਾਰ ਲਾਰੇ ਲਾ ਕੇ ਸਫਾ ਚ ਆਉਣ ਵਾਲੇ ਅਕਾਲੀ ਦਾ ਲਾਰੇ ਲਾ ਕੇ ਸਫਾ ਚ ਆਉਣ ਵਾਲੇ ਜਿੰਨੀ ਸਾਡੀ ਉਮਰ ਹੋ ਗਈ ਦੇਖਦੇ ਆ ਕਪੂਰਥਲੇ ਸ਼ਹਿਰ ਨੂੰ ਕੀ ਦੇਣਾ ਮੈਂ ਕਹਿੰਦਾ ਕਿ ਇਹਨਾਂ ਲੀਡਰਾਂ ਨੂੰ ਪੁੱਛਿਆ ਜਾਵੇ ਕਿ ਪੈਸੇ ਦੇ ਦਾਵੇ ਕਰਨ ਵਾਲੇ ਲੀਡਰ ਤੁਸੀਂ ਅੱਜ ਕਿੱਥੇ ਖੜੇ ਹੋ ਔਰ ਕਿਸੇ ਐਮਸੀ ਅਕਾਲੀ ਹੋਣ ਕਾਂਗਰਸੀ ਹੋਣ ਕੋਈ ਬੀਜੇਪੀ ਵਾਲੇ ਹੋਣ ਕਿਸੇ ਨੇ ਹਾਂ ਦਾ ਨਾਰਾ ਮਾਰਿਆ ਕੂੜੇ ਕਰਕੇ ਯੋ ਸ਼ਰਾਬ ਹੈ ਦੀ ਸ਼ਵਾਕੀ ਦਾ ਇਸੋ ਤੇ ਹਾਲਾਤ ਪਰ ਤੋਂ ਕੱਲ ਸ਼ੋਭਾ ਯਾਤਰਾ ਵੀ ਜਿਹੜੀ ਆ ਕੱਢੀ ਜਾਣੀ ਆ ਫਿਰ ਵੀ ਕੂੜੇ ਦੇ ਢੇਰ ਨੇ ਰਾਦੇ ਆ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਮੈਂ ਇਹ ਕਹਿਣਾ ਕਿ ਇਹ ਵੇਡ ਕਰ ਰਿਹਾ ਕਿ ਲੋਕੀ ਸੜਕਾਂ ਦੇ ਆ ਕੇ ਮਜਬੂਰ ਹੋ ਜਾਣ ਇਹਨਾਂ ਨੂੰ ਮਤਲਬ ਇਹਨਾਂ ਨੂੰ ਗਊ ਫੜਨ ਦੀ ਮਜਬੂਰ ਹੋ ਜਾਣਗੇ ਲੋਕੀ ਜੋ ਹਾਲਾਤ ਨਾਨਕਪੁਰਥਲੇ ਤੇ ਕਰਤੇ ਆ ਔਰ ਇਹਨਾਂ ਲੀਡਰਾਂ ਨੂੰ ਇਹਨਾਂ ਜਿੰਨੇ ਪੋਲੀਟੀਕਲ ਲੀਡਰ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਇਹ ਸ਼ਹਿਰ ਦੇ ਹਲਾਤ ਵੱਤ ਤੋਂ ਵੱਧਤਰ ਬਣੇ ਆ ਆ ਸਾਹਮਣੇ ਦੇਖੋ ਸਕੂਲ ਆ ਜੀ ਕੋਲ ਲੱਗਾ ਸਕੂਲ ਦੇ ਬਾਹਰ ਲੱਗਿਆ ਹਰੇ ਮੰਦਰ ਆ ਜੀ ਨਾਲ ਗੁਰਦੁਆਰਾ ਸਾਹਿਬ ਆ ਉੱਥੇ ਦੇਖੋ ਹਲਾਤ ਕੀ ਬਣੇ ਪਏ ਆ ਜੀ ਜੈ ਜੈ ਭਰਤ ਬੰਦੇ मातरम